ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨੇ ਆ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਜੀ ਵੀਰਿਓ, ਮੇਰੇ ਇੱਕ ਵੀਰ ਭਰਾ ਨੇ ਕਮੈਂਟ ਕੀਤਾ ਸੀ, ਉਹਨੇ ਕਿਹਾ ਵੀਰਿਆ ਮੈਨੂੰ ਤੇ ਤੂੰ ਲੱਗਣਾ ਵੀ ਭੰਗੜਾ ਟੀਮ ਦਾ ਮੈਂਬਰ ਹੈ ਕੋਈ।
ਹੂੰ, ਚਲੋ ਉਹਨੂੰ ਸਹੀ ਸਹੀ ਲੱਗਦਾ, ਵੈਸੇ ਤੁਹਾਨੂੰ ਸਹੀ ਲੱਗਦਾ।
ਯਾਰ ਮੈਂ ਭੰਗੜਾ ਮੈਂ ਭੰਗੜਾ ਟੀਮ ਦਾ ਮੈਂਬਰ ਨਹੀਂ ਹੈਗਾ, ਪਰ ਵੈਸੇ ਹੀ ਜੱਟਾਂ ਦੇ ਖੂਨ 'ਚ ਤੈਨੂੰ ਪਤਾ ਭੰਗੜਾ ਹੁੰਦਾ ਲਾਜ਼ਮੀ। ਪੰਜਾਬੀ ਹੋਵੇ ਤੇ ਭੰਗੜਾ ਨਾ ਜਾਣਦਾ ਹੋਵੇ, ਇਹ ਕਿਤੇ ਲਿਖਿਆ?
ਹੂੰ, ਇਹ ਇਹਨਾਂ ਦਾ ਬਹੁਤ ਸ਼ੌਕ ਹੈ ਭੰਗੜਾ ਪਾਉਣ ਦਾ।
ਕਿਉਂਕਿ ਪੰਜਾਬੀ ਜਿਹੜੇ ਆ ਨਾ, ਪੰਜਾਬੀ ਜਦੋਂ Punjabi song ਚੱਲਦਾ ਨਾ ਤਾਂ ਭੰਗੜਾ ਖੁਦ ਬ ਖੁਦ ਅੰਦਰੋਂ ਨਿਕਲ ਜਾਂਦਾ ਪੰਜਾਬੀਆਂ ਦੇ।
ਇਹ ਬਚਪਨ ਤੋਂ ਹੀ ਇਹਦਾ, ਸ਼ੁਰੂ ਤੋਂ ਹੀ ਇਹਦੀ ਇਹੀ ਰੂਟੀਨ ਸੀ, Song ਚੱਲਦਾ ਹੋਵੇ ਤੇ ਬਸ ਇਹਨੇ ਖਲੋਣਾ ਨਹੀਂ ਹੈ।
ਹਾਂ, ਬਸ ਮੈਂ ਜਾਂ ਨਾਲ ਮੈਂ ਗੁਣਗੁਣਾਨਾ ਵੀ ਹਾਂ ਲਾਜ਼ਮੀ ਤੇ ਭੰਗੜਾ ਸ਼ੰਗੜਾ ਵੀ ਲਾਜ਼ਮੀ ਪਾਉਂਦਾ। ਮੇਰੇ ਕੋਲ ਮੈਂ ਚੈਨ ਨਾਲ ਬੈਠਾ ਨਹੀਂ ਜਾਂਦਾ। ਬਾਕੀ ਹੋਰ ਮੈਂ ਕੋਈ ਮੈਂਬਰ ਸ਼ਿੰਬਰ ਕੋਈ ਨਹੀਂ ਕਿਸੇ ਦਾ, ਨਾ ਮੈਂ ਕਦੀ ਸਿੱਖਿਆ ਨਾ ਕਿ ਕਿਤੇ ਭੰਗੜਾ ਪਾਇਆ।
ਹੂੰ।
ਸ਼ਾਦੀਆਂ ਵਿਆਹਾਂ 'ਤੇ ਆਪਣੇ ਖਾਨਦਾਨ 'ਚ ਹੀ ਟੱਪ ਟੁੱਪ ਲਈਦਾ।
ਹਾਂਜੀ, ਟੱਪ ਟੁੱਪ ਲਈਦਾ।
ਡਾਂਸ ਡਾਂਸਰ ਮੈਂ ਮਾਸਟਰ ਹਾਂ ਡਾਂਸ ਦਾ, ਯਾਨੀ ਕਿ ਮੈਨੂੰ ਖਾਨਦਾਨ 'ਚ ਸਾਰਿਆਂ ਨਾਲੋਂ ਅੱਛਾ ਡਾਂਸ ਮੈਂ ਹੀ ਕਰਨਾ ਸ਼ਾਦੀਆਂ ਵਿਆਹਾਂ 'ਤੇ।
ਹੂੰ।
ਤੇ ਲਓ ਜੀ ਵੀਰਿਓ, ਅੱਜ ਅਸੀਂ ਵੀਡੀਓ ਜਿਹੜੀ ਲੈ ਕੇ ਆਏ ਹਾਂ ਨਾ, ਉਹ ਹੈ ਜੀ ਕਰਤਾਰ ਰਮਲਾ ਦੀ ਬੇਟੀ ਏ ਮੈਂਡੀ।
ਹਾਂਜੀ, ਬਿਲਕੁਲ।
ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਬਾਰੇ ਉਹਨਾਂ ਨੂੰ ਕਿਸੇ ਨੇ ਸਵਾਲ ਪੁੱਛਿਆ, ਉਹਨਾਂ ਨੇ ਉਹਨਾਂ ਦੇ ਬਾਰੇ ਕੋਈ ਚਾਰ ਗੱਲ ਲਫ਼ਜ਼ ਕੇ ਕੋਈ ਗੱਲਾਂ ਕੀਤੀਆਂ, ਉਹਨਾਂ ਦੀਆਂ ਗੱਲਾਂ ਸੁਣਨੇ ਉਹਨਾਂ ਨੇ ਸਿੱਧੂ ਮੂਸੇਵਾਲੇ ਬਾਰੇ ਕੀ ਆਖਿਆ, ਕੀ ਉਹਨਾਂ ਦੀ ਤਾਰੀਫ ਵਿੱਚ ਗੱਲ ਕੀਤੀ, ਹਾਂ ਸੋਚ ਵਿਚਾਰ ਉਹਨਾਂ ਦੀ ਕੀ ਹੈ।
ਹਾਂਜੀ, ਉਹਨਾਂ ਦੇ ਉਹਨਾਂ ਦੀਆਂ ਗੱਲਾਂ ਉਹਨਾਂ ਦੀ ਜ਼ੁਬਾਨੀ ਸੁਣਨੇ ਆ ਕਿ ਕੀ ਉਹਨਾਂ ਦੇ ਸੋਚ ਵਿਚਾਰ ਨੇ ਸਿੱਧੂ ਮੂਸੇ ਦੇ ਬਾਰੇ 'ਚ।
ਇੱਦਾਂ ਹੀ ਬਿਲਕੁਲ। ਤੇ ਬਾਕੀ ਨਾ ਸਿੱਧੂ ਮੂਸੇਵਾਲੇ ਭਾਜੀ ਦਾ Song ਜਿਹੜਾ ਇਸ ਟਾਈਮ ਹੀ ਟ੍ਰੈਂਡਿੰਗ 'ਚ ਜਾ ਰਿਹਾ, ਇਕੱਤੀ ਮਿਲੀਅਨ ਵਿਊ ਆ ਗਏ ਨੇ ਦੋ ਦਿਨ 'ਚ, ਇਕੱਤੀ ਮਿਲੀਅਨ, ਠੀਕ ਹੈ, ਸਾਲਾਂ 'ਚ ਸਾਲਾਂ 'ਚ ਨਹੀਂ ਹੁੰਦੇ।
ਟ੍ਰੈਂਡਿੰਗ 'ਚ ਜਾ ਰਿਹਾ। ਹੂੰ।
ਤੇ ਇਸ ਟਾਈਮ ਫਿਰ ਵੀ ਹੱਲੇ ਵੀ ਉਹ ਟ੍ਰੈਂਡਿੰਗ 'ਚ ਚੱਲ ਰਿਹਾ ਵਾ ਤੇ ਦੋ ਮਿਲੀਅਨ ਤੋਂ ਉੱਤੇ ਉੱਤੇ ਕਮੈਂਟ ਆ ਗਏ ਨੇ, ਠੀਕ ਹੈ।
ਮਾਸ਼ਾ
ਉਹਨਾਂ ਨੇ ਅੱਗੇ ਹੁਣ ਕਮੈਂਟ ਜਿਹੜਾ ਉੱਤੇ ਪਿੰਨ ਕੀਤਾ ਹੋਇਆ ਨਾ ਉਹਨਾਂ ਦੀ ਟੀਮ ਨੇ, ਉਹਨਾਂ ਨੇ ਆਖਿਆ ਜੀ ਜਦੋਂ ਵੀਹ ਮਿਲੀਅਨ ਕਮੈਂਟ ਪੂਰੇ ਹੋ ਗਏ ਨਾ ਤੇ ਸਿੱਧੂ ਮੂਸੇਵਾਲੇ ਦਾ ਅਗਲਾ ਗਾਣਾ ਵੀ ਰਿਲੀਜ਼ ਕਰ ਦਿੱਤਾ ਜਾਏਗਾ। ਉਹਨਾਂ ਕਿਹਾ ਬਹੁਤ ਜ਼ਿਆਦਾ ਗਾਣੇ ਹਾਲੇ ਸਾਡੇ ਕੋਲ ਪਏ ਨੇ ਸਿੱਧੂ ਮੂਸੇਵਾਲੇ, ਜਿਹੜੇ ਅਸੀਂ ਐਵੇਂ ਹੀ ਹੌਲੀ ਹੌਲੀ ਕਰਦੇ ਰਹਾਂਗੇ, ਤੇ ਜਿੰਨਾ ਚਿਰ ਉਹਨਾਂ ਦੇ ਗਾਣੇ ਪਏ ਨੇ ਕਿਸੇ ਹੋਰ ਦਾ ਕੰਮ ਕੋਈ ਨਹੀਂ, ਮੈਂ ਕਹਿੰਦਾ ਹੈ ਨਾ।
ਹੂੰ। ਕੰਮ ਨਹੀਂ ਚੱਲ ਸਕਦਾ, ਬਿਲਕੁਲ। ਬਹੁਤ ਸਾਰੇ ਲੋਕੀ ਉਹਨੂੰ ਪਸੰਦ ਕਰਦੇ ਨੇ, ਬਹੁਤ ਸਾਰੇ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਤਾਂ ਹੀ ਉਹਨਾਂ ਦੀ ਵੀਡੀਓ ਟ੍ਰੈਂਡਿੰਗ 'ਚ ਜਾ ਰਹੀ ਹੈ।
ਤੇ ਹਾਂ ਇੱਦਾਂ ਹੀ ਬਿਲਕੁਲ ਟ੍ਰੈਂਡਿੰਗ ਜਾ ਰਹੀ ਹੈ। ਦੇਖੋ ਗਾਣਾ ਆਉਣ ਤੋਂ ਪਹਿਲਾਂ ਹੀ ਗਾਣਾ ਸਮਝ ਆ ਗਿਆ ਸੀ, ਠੀਕ ਹੈ, ਗਾਣਾ ਹਜੇ ਚੱਲਿਆ ਨਹੀਂ ਸੀ ਲੇਕਿਨ ਲੋਕ ਐਵੇਂ ਇੰਤਜ਼ਾਰ ਕਰ ਰਹੇ ਹਨ ਵੀ ਜਿਵੇਂ ਪਤਾ ਨਹੀਂ ਕੀ ਹੋਣਾ।
ਹੂੰ।
ਚਲੋ ਜੀ ਵੇਖਦੇ ਹਾਂ ਵੀਡੀਓ ਮੈਂਡੀ ਦੀ।
ਜਿਹੜਾ ਬੰਦਾ ਜਿਉਂਦਾ ਨਹੀਂ ਸੀ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਹੁਣ ਵੀ ਨਹੀਂ ਟਿਕਣ ਦੇ ਰਿਹਾ। ਅਗੇਨ ਇਨਸਿਕਿਉਰਿਟੀ। ਯੂਟਿਊਬਰਸ ਨੂੰ, ਜਿਹੜੇ ਸਿੰਗਰ ਨੇ, ਜਿਨ੍ਹਾਂ ਦੇ ਆਪਣੇ YouTube channel, ਉਹਨਾਂ ਨੂੰ ਘਾਟਾ ਪੈਂਦਾ ਜਦੋਂ ਉਹਨੂੰ ਵਿਊਅਰਸ਼ਿਪ ਮਿਲਦੀ ਹੈ ਜਾਂ ਉਹਨੂੰ ਵਿਊਜ਼ ਮਿਲਦੇ ਹੈ। ਬਦਨਾਮ ਹੈ ਨਾਮ ਤੋਂ ਹੈ ਨਾ, ਚਾਹੇ ਉਹ ਕੰਟਰੋਵਰਸੀ 'ਚ ਹੈ, ਪਰ ਸਿੱਧੂ ਮੂਸੇਵਾਲੇ ਦਾ ਤੂਤੀ ਤਾਂ ਹਲੇ ਵੀ ਬੋਲ ਰਹੀ ਹੈ ਨਾ। ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਗਾਣੇ ਪਏ ਹੋਏ ਆ ਨਾ, ਉਹ ਜਿੰਨਾ ਚਿਰ ਰਿਲੀਜ਼ ਹੁੰਦੇ ਰਹਿਣਗੇ, ਬਹੁਤ ਲੋਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ ਹੈ, ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਗਾਉਣ ਦਾ ਆਪਣਾ ਇੱਕ ਲਹਿਜ਼ਾ ਹੈ, ਉਹਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ। ਏਟੀਜ਼ ਵਾਲੇ ਸਿੰਗਰ ਨੂੰ ਦੋ ਹਜ਼ਾਰ ਪੱਚੀ 'ਚ ਸੁਣ ਰਹੇ ਆ ਤਾਂ ਸਿੱਧੂ ਮੂਸੇਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ, ਉਦੋਂ ਵੀ ਜ਼ਿਆਦਾ।
ਇਹ
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੀ ਅੱਜ ਚੌਦ੍ਹਵੀਂ ਬਰਸੀ ਹੈ ਜਿਹੜੀ ਮਨਾਈ ਗਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਸਮਾਗਮ ਰੱਖਿਆ ਗਿਆ ਸੀ। ਇਸ ਮੌਕੇ ਵੱਖ-ਵੱਖ ਜਿਹੜੇ ਕਲਾਕਾਰ ਭਾਈਚਾਰਾ ਪਹੁੰਚਿਆ ਹੋਇਆ, ਦੱਸਦੀ ਕਿ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਕਰਤਾਰ ਰਮਲਾ ਦੀ ਬੇਟੀ ਮੈਂਡੀ ਵੀ ਪਹੁੰਚੇ ਹੋਏ ਨੇ। ਤਾਂ ਮੈਂਡੀ, ਕੀ ਕਹਿਣਾ ਚਾਹੁੰਦੇ ਹੋ ਜਦੋਂ ਐਡੇ ਕਲਾਕਾਰ ਅੱਜ ਵੀ ਉਸੇ ਤਰ੍ਹਾਂ ਵੱਜਦੇ ਨੇ, ਉਹਨਾਂ ਦੇ ਗਾਣੇ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਨੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੀਪ ਸੰਦੀਪ ਜੀ ਨੂੰ, ਪੂਰੇ ਜਿੰਨੇ ਵੀ ਡੇਲੀ ਪੋਸਟ ਲੋਕ ਦੇਖਦੇ ਨੇ। ਇਹ ਜਿਹੜੇ ਕਲਾਕਾਰ ਅੱਜ ਵੀ ਵੱਜ ਰਹੇ ਨੇ, ਤੁਸੀਂ ਇਹ ਦੇਖੋ, ਇਹ ਅੱਜ ਦੇ ਕਲਾਕਾਰਾਂ ਨੂੰ ਵੀ ਟੱਕਰ ਦੇ ਰਹੇ ਹੈ ਨਾ।
ਹੂੰ
ਇਹ ਨਾਈਨਟੀਜ਼ ਤੋਂ ਪਹਿਲਾਂ ਦੇ ਕਲਾਕਾਰ ਨੇ, ਇਹ ਅੱਜ ਵੀ ਅਮਰ ਨੇ, ਇਹ ਕੱਲ੍ਹ ਵੀ ਅਮਰ ਰਹਿਣਗੇ। ਔਰ ਬੇਸ਼ੱਕ ਉਹਨਾਂ ਦੀ ਬਰਸੀ ਹੈ, ਲੇਕਿਨ ਇਹ ਅਮਰ ਨੇ।
ਹੂੰ
ਇਹ ਉਹਨਾਂ ਦੀ ਪ੍ਰੈਜ਼ੈਂਸ ਦੀ ਨਿਸ਼ਾਨੀ ਹੈ। ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਚੌਦ੍ਹਵੀਂ ਬਰਸੀ ਹੈ, ਚੌਦਾਂ ਸਾਲ ਤੋਂ ਆਪਾਂ ਉਹਨਾਂ ਨੂੰ ਯਾਦ ਰੱਖ ਰਹੇ ਹਾਂ।
ਜੀ।
ਆਉਣ ਵਾਲੀਆਂ ਪੁਸ਼ਤਾਂ ਵੀ ਉਹਨਾਂ ਨੂੰ ਯਾਦ ਰੱਖਣਗੇ, ਕਿਉਂਕਿ ਉਹਨਾਂ ਨੇ ਇੰਨੇ ਸੁਪਰ ਹਿੱਟ ਗਾਣੇ ਦਿੱਤੇ, ਉਹ ਕਦੇ ਵੀ ਨਾ ਗਾਇਬ ਹੋ ਹੀ ਨਹੀਂ ਸਕਦੇ ਲੈਜੈਂਡਸ।
ਜਿਵੇਂ ਪੁਰਾਣੇ ਗਾਇਕਾਂ ਦੀ ਗੱਲ ਕਰੀਏ ਤਾਂ ਜਿਹੜਾ ਉਹਨਾਂ ਦੇ ਵਿੱਚ ਪਿਆਰ ਸੀ, ਅੱਜ ਜਦੋਂ ਅਸੀਂ ਦੇਖਦੇ ਹਾਂ ਨਾ ਤਾਂ ਕਲਾਕਾਰਾਂ ਦੇ ਵਿੱਚ ਲੜਾਈਆਂ ਬਹੁਤ ਹੁੰਦੀਆਂ, ਖਾਰ ਬਹੁਤ ਹੈ।
ਖਾਰ ਹਾਂਜੀ
ਪਹਿਲਾਂ ਜਦੋਂ ਦੇਖਦੇ ਹਾਂ, ਇੱਕ ਫੋਟੋ ਤੁਸੀਂ ਦੇਖੀ ਹੋਣੀ ਜਿਹ 'ਚ ਮਾਣਕ ਸਾਹਿਬ ਨੇ, ਤੁਹਾਡੇ ਫਾਦਰ ਸਾਹਿਬ ਨੇ,
ਇਵੇਂ ਕੰਟਰੋਵਰਸੀ ਚੱਲ ਜਾਂਦੀ ਨਾ।
ਹਾਂ ਹਾਂ
ਫਰੀਦ ਸਾਹਿਬ ਨੇ, ਤਾਂ ਸ਼ਿੰਦਾ ਜੀ ਨੇ, ਸਾਰੇ ਹਨਾ। ਤਾਂ ਕੀ ਲੱਗਦਾ ਕਿ ਜਦੋਂ ਪਹਿਲਾਂ ਇੰਨਾ ਪਿਆਰ ਸੀਗਾ, ਉਹ ਹੁਣ ਬਦਲਦਾ ਬਦਲਦਾ ਵਾਰ ਦੇ ਵਿੱਚ ਕਿਉਂ ਆ ਗਿਆ, ਅਗਰੈਸਿਵ ਕਿਉਂ ਹੋ ਗਏ ਕਲਾਕਾਰ?
ਜੀ, ਹੁਣ ਜੈਲਸ ਹੈ ਲੋਕਾਂ ਨੂੰ, ਹੁਣ ਲੋਕਾਂ ਨੂੰ ਇਨਸਿਕਿਉਰਿਟੀ ਹੈ। ਪਹਿਲਾਂ ਨਾ ਇਨਸਿਕਿਉਰਿਟੀ ਨਹੀਂ ਹੁੰਦੀ ਸੀ। ਕਰਤਾਰ ਰਮਲਾ ਜੀ ਦੀ ਆਪਣੀ ਆਡੀਅੰਸ ਸੀ, ਕੁਲਦੀਪ ਮਾਣਕ ਜੀ ਦੀ ਆਪਣੀ ਆਡੀਅੰਸ ਸੀਗੀ, ਸੁਰਿੰਦਰ ਛਿੰਦਾ ਜੀ ਦੀ ਆਪਣੀ ਆਡੀਅੰਸ, ਸਰਦੂਲ ਜੀ ਦੀ ਆਪਣੀ ਆਡੀਅੰਸ ਹੈ ਨਾ, ਡਿਊਟ ਵਾਲਿਆਂ ਦੀ ਅਲੱਗ ਆਡੀਅੰਸ ਸੀ, ਸੋਲੋ ਵਾਲਿਆਂ ਦੀ ਅਲੱਗ ਸੀ। ਔਰ ਉਹ ਜੈਲਸ ਨਹੀਂ ਸੀ ਹੁੰਦੀ ਲੋਕੀ। ਚਮਕੀਲਾ ਜੀ ਦੀ ਵੀ ਬਹੁਤ ਆਡੀਅੰਸ ਸੀ ਹੈ ਨਾ। ਲੋਕੀ ਆਪਣੇ ਆਪਣੇ ਮਾਰਗ ਤੇ ਜਾਂਦੇ ਸੀ, ਆਪਣਾ ਆਪਣਾ ਸਿੰਗਰਸ ਗਾ ਰਹੇ ਸੀ, ਆਪਣਾ ਆਪਣਾ ਨਾਮ ਬਣਾ ਰਹੇ ਸੀ, ਉਹਨਾਂ ਦੀ ਆਡੀਅੰਸ ਸੀ, ਉਹਨਾਂ ਨੂੰ ਪਿਆਰ ਕਰ ਰਹੀ ਸੀ, ਉਹਨਾਂ ਨੂੰ ਗਵਾ ਰਹੀ ਸੀ। ਹੁਣ ਆ ਜਾਂਦੇ ਅੱਜ ਵਾਲਿਆਂ ਨੂੰ ਲੱਗਦਾ ਕਿ ਜੇ ਇਹ ਬੰਦਾ ਮੇਰੇ ਤੋਂ ਅੱਗੇ ਆ ਗਿਆ, ਮੇਰੀ ਫੈਨ ਫੋਲੋਇੰਗ ਘੱਟ ਜੂਗੀ, ਮੇਰੇ ਫੋਲੋਅਰਸ ਘੱਟ ਜਾਣਗੇ, ਮੈਨੂੰ ਦੇਖਣ ਵਾਲੇ ਘੱਟ ਜਾਣਗੇ।
ਜੀ।
ਠੀਕ ਹੈ, ਉਹਨਾਂ ਨੂੰ ਇਨਸਿਕਿਉਰਿਟੀ ਆ ਜਾਂਦੀ ਹੈ। ਫਿਰ ਉਹਨਾਂ ਨੂੰ ਹੁੰਦਾ ਜੇ ਇਹ ਇਹਨੂੰ ਕੰਮ ਮਿਲਣ ਲੱਗ ਗਿਆ ਤਾਂ ਮੇਰੇ ਕੋਲ ਪੈਸਾ ਆਉਣਾ ਬੰਦ ਹੋ ਜਾਊਗਾ। ਤਾਂ ਜੇ ਕੋਈ ਸਿੰਗਰ ਅੱਜ ਲੱਖ ਚਾਰਜ ਕਰ ਰਿਹਾ ਤਾਂ ਕੋਈ ਅੱਸੀ ਹਜ਼ਾਰ 'ਚ ਵੀ ਚਲਾ ਜਾਂਦਾ, ਸਿਰਫ ਕਿ ਦੂਜਾ ਮੇਰੇ ਤੋਂ ਅੱਗੇ ਨਾ ਆ ਜਾਏ।
ਹੂੰ
ਰੇਟ ਘੱਟ ਲੈ ਲੈਣਗੇ, ਫੇਕ ਨਿਊਜ਼ ਚਲਵਾ ਲੈਂਦੇ ਆਪਣੀਆਂ, ਫੇਕ ਕੰਟਰੋਵਰਸੀਜ਼ ਕਰ ਲੈਂਦੇ।
ਹੂੰ ਹੂੰ ਠੀਕ।
ਮਤਲਬ ਅੱਜ ਕੱਲ੍ਹ ਇੰਨਾ ਜ਼ਿਆਦਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੈ ਕਿ ਇਹ ਉਸੇ ਕਰਕੇ ਹੋ ਰਿਹਾ।
ਕਿਉਂ ਲੱਗਦਾ? ਕਿਉਂਕਿ ਅੱਜ SIDHU MOOSEWALA ਦੁਨੀਆ ਤੋਂ ਚਲਾ ਗਿਆ, ਹੁਣ ਉਹਦਾ ਗਾਣਾ ਵੀ ਆਇਆ, ਤਾਂ ਲੋਕ ਕਈ ਵਾਰੀ ਉਹਨਾਂ ਨੂੰ ਲੈ ਕੇ ਵੀ ਬੜੇ ਸਵਾਲ ਖੜੇ ਕਰਦੇ ਨੇ, ਕਈ ਗਲਤ ਤਰ੍ਹਾਂ ਦੀਆਂ ਉਹਨਾਂ ਦੀਆਂ ਪੋਸਟਾਂ ਬਣਾ ਦਿੰਦੇ ਨੇ, ਫੇਕ ਫੋਟੋਆਂ, ਪਰਿਵਾਰ ਵੀ ਬੜੀ ਮੁਸ਼ਕਲ ਦੇ ਵਿੱਚ।
ਜੀ ਜੀ ਜੀ।
ਕਿਉਂ ਲੱਗਦਾ ਵੀ ਹਜੇ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਡਰ ਕਹਿ ਸਕਦੇ ਹੋ ਜਾਂ ਫਿਰ ਕੋਈ ਇਨਸਿਕਿਉਰਿਟੀ ਹੈ ਵੀ ਜਿਹੜਾ ਉਹਦੇ ਬਾਰੇ ਨੈਗੇਟਿਵ ਪ੍ਰਚਾਰ ਅੱਜ ਵੀ ਹੁੰਦਾ?
ਦੇਖੋ, ਉਹ ਆਪਣੀ ਜਗ੍ਹਾ ਬਹੁਤ ਅੱਛਾ ਰਾਈਟਰ ਸੀਗਾ, ਸਿੰਗਰ ਸੀਗਾ, ਉਹ ਅੱਗੇ ਨਾ ਆ ਜਾਵੇ।
ਹੂੰ
ਦੇਖੋ, ਇਹ ਹੋ ਸਕਦਾ ਵਿਰੋਧੀ ਧਿਰ ਧਿਰ ਦਾ ਕੰਮ ਵੀ ਹੋ ਸਕਦਾ।
ਹੂੰ
ਆਪਾਂ ਜ਼ਰੂਰੀ ਨਹੀਂ ਸਰਕਾਰਾਂ ਨੂੰ ਇਲਜ਼ਾਮ ਦੇਣਾ, ਕੋਈ ਵਿਰੋਧੀ ਧਿਰ ਵੀ ਹੋ ਸਕਦੀ ਹੈ।
ਨਹੀਂ, ਮੈਂ ਸਰਕਾਰਾਂ ਦੀ ਨਹੀਂ ਗੱਲ ਕਰਦਾ, ਵੈਸੇ ਕਿਉਂ ਲੱਗਦਾ ਤੁਹਾਨੂੰ ਵੀ ਹੁਣ ਜਦੋਂ ਉਹਦਾ ਗਾਣਾ ਆਇਆ ਤਾਂ ਬਹੁਤ ਸਾਰੀਆਂ ਚੀਜ਼ਾਂ ਉਹਦੇ ਨਾਲ ਕੰਟਰੋਵਰਸੀ ਹੋਈ?
ਕੰਟਰੋਵਰਸੀਜ਼ ਹੋਈਆਂ, ਕਿਉਂਕਿ ਤੁਸੀਂ ਇਹ ਦੇਖੋ, ਜਿਹੜਾ ਬੰਦਾ ਜਿਉਂਦਾ ਨਹੀਂ ਸੀ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਹੁਣ ਵੀ ਨਹੀਂ ਟਿਕਣ ਦੇ ਰਿਹਾ। ਅਗੇਨ ਇਨਸਿਕਿਉਰਿਟੀ।
ਇਹ ਗੱਲ ਹੈ।
ਬਹੁਤ ਸਾਰੇ ਯੂਟਿਊਬਰਸ ਨੂੰ, ਜਿਹੜੇ ਸਿੰਗਰ ਨੇ, ਜਿਨ੍ਹਾਂ ਦੇ ਆਪਣੇ YouTube channel, ਉਹਨਾਂ ਨੂੰ ਘਾਟਾ ਪੈਂਦਾ। ਜਦੋਂ ਉਹਨੂੰ ਵਿਊਅਰਸ਼ਿਪ ਮਿਲਦੀ ਹੈ ਜਾਂ ਉਹਨੂੰ ਵਿਊਜ਼ ਮਿਲਦੇ ਆ, ਫਿਰ ਦੂਜਿਆਂ ਨੂੰ ਵਿਊ ਮਿਲਣੇ ਬੰਦ।
ਹੂੰ
ਜਿਹੜੇ ਸਿੰਗਰਸ ਨੇ ਨਾ, ਉਹ ਫੇਡ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਤਾਂ ਕਰਕੇ ਸਿੱਧੂ ਦੀ ਕੰਟਰੋਵਰਸੀ ਕਰ ਰਹੇ। ਪਰ ਮੈਂ ਕਹਿੰਦੀ ਹਾਂ ਨਾ, ਚਾਹੇ ਬਦਨਾਮ ਹੈ ਨਾਮ ਤੋਂ ਹੈ ਨਾ, ਚਾਹੇ ਉਹ ਕੰਟਰੋਵਰਸੀ ਚ ਹੈ, ਪਰ ਸਿੱਧੂ ਮੂਸੇਵਾਲੇ ਦਾ ਤੂਤੀ ਤਾਂ ਹਲੇ ਵੀ ਬੋਲ ਰਹੀ ਹੈ ਨਾ, ਉਹ ਬੋਲਦੀ ਰਹੂਗੀ।
ਨਹੀਂ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ? ਮੈਨੂੰ ਲੱਗਦਾ ਵੀ ਹਰ ਇੱਕ ਬਾਪ ਨੂੰ ਆਪਣੇ ਪੁੱਤ ਤੇ ਮਾਣ ਕਰਨਾ ਚਾਹੀਦਾ।
ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਮੈਨੂੰ ਆਪਣੇ ਬਾਪ ਤੇ ਮਾਣ ਹੈ ਤੇ ਪੁੱਤ ਨੂੰ ਬੇਟੇ, ਬਾਪ ਨੂੰ ਬੇਟੇ ਤੇ ਕਿਉਂ ਨਹੀਂ ਹੋਣਾ ਚਾਹੀਦਾ?
ਬਿਲਕੁਲ।
ਸਾਡੇ ਸਾਡੇ ਪਾਪਾ ਨੇ ਜੋ ਵੀ ਗਾਏ, ਸਾਨੂੰ ਮਾਣ ਹੈ ਨਾ, ਤਾਂ ਬਾਪ ਨੂੰ ਬੇਟੇ ਤੇ ਮਾਣ ਕਿਉਂ ਨਾ ਹੋਵੇ?
ਹੂੰ
ਤੁਸੀਂ ਇਹ ਦੇਖੋ, ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਗਾਣੇ ਪਏ ਹੋਏ ਆ ਨਾ, ਉਹ ਜਿੰਨਾ ਚਿਰ ਰਿਲੀਜ਼ ਹੁੰਦੇ ਰਹਿਣਗੇ, ਬਹੁਤ ਲੋਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ ਹੈ, ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਗਾਉਣ ਦਾ ਆਪਣਾ ਇੱਕ ਲਹਿਜ਼ਾ ਹੈ, ਉਹਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ।
ਹੂੰ ਠੀਕ ਹੈ।
ਉਹ I think ਹੁਣ ਮੇਰੀ ਗੱਲ ਸੁਣੋ, ਅੱਜ ਮਾਣਕ ਸਾਹਿਬ ਨਹੀਂ ਹੈ, ਉਹਨਾਂ ਨੂੰ ਲੋਕ ਸੁਣ ਰਹੇ ਆ ਨਾ, ਠੀਕ ਹੈ ਨਾ?
ਹੂੰ ਬਿਲਕੁਲ।
ਜੇ ਅੱਜ ਸਿੱਧੂ ਨਹੀਂ, ਉਹਨੂੰ ਲੋਕ ਸੁਣ ਰਹੇ ਆ। ਜੇ ਅੱਜ ਏਟੀਜ਼ ਵਾਲੇ ਸਿੰਗਰ ਨੂੰ ਦੋ ਹਜ਼ਾਰ ਪੱਚੀ 'ਚ ਸੁਣ ਰਹੇ ਆ, ਤਾਂ ਸਿੱਧੂ ਮੂਸੇਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ, ਉਦੋਂ ਵੀ ਜ਼ਿਆਦਾ।
ਠੀਕ ਹੈ। ਲੱਗਦਾ ਬਾਇਓਪਿਕ ਇਹਨਾਂ ਕਲਾਕਾਰਾਂ ਤੇ, ਮਾਣਕ ਸਾਹਿਬ, ਇਹਨਾਂ ਤੇ ਬਣਨੀ ਚਾਹੀਦੀ ਆ ਤਾਂ ਜੋ ਲੋਕਾਂ ਨੂੰ ਇਨਸਪਾਇਰਿੰਗ।
ਦੇਖੋ, ਜੇ ਇਹ ਬਣੇ ਨਾ ਤੇ ਇਹ ਸਟੋਰੀ, I think ਇਹ ਫਿਲਮ ਹੀ ਪੰਜ ਛੇ ਘੰਟੇ ਦੀ ਬਣੂਗੀ, ਕਿਉਂਕਿ ਇਹ ਬਹੁਤ ਇੰਟਰਸਟਿੰਗ ਸਟੋਰੀਜ਼ ਨੇ, ਇਹਨਾਂ ਦੇ ਸਟਰਗਲਸ ਨੇ, ਸਟਰਗਲ ਟੂ ਸਕਸੈਸ the stories ਨੇ।
ਹੂੰ।
ਮੈਂ ਤਾਂ ਕਹਿੰਦੀ ਮੇਰੇ ਪਾਪਾ ਤੇ ਵੀ ਫਿਲਮ ਫਿਲਮ ਬਣਨੀ ਚਾਹੀਦੀ, ਬਹੁਤ ਅੱਛਾ ਕੰਟੈਂਟ ਮਿਲੇਗਾ ਲੋਕਾਂ ਨੂੰ।
ਮਾਸ਼ਾ। ਅੱਛਾ, ਇਹ ਨਾ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਦੀ ਵੀਡੀਓ, ਇਹ ਉਹਨਾਂ ਦੀ ਬਰਸੀ ਤੇ ਗਏ ਸਨ ਨਾ।
ਜੀ। ਹਮ।
ਇਹ ਕਰਤਾਰ ਰਮ ਰਮਲਾ ਦੀ ਬੇਟੀ ਹੈ।
ਅੱਛਾ।
ਕਰਤਾਰ ਰਮਲਾ ਵੀ ਬੜੇ ਅੱਛੇ ਸਿੰਗਰ, ਬਹੁਤ ਵੱਡੇ ਸਿੰਗਰ ਸਨ ਜੇ ਜੋ ਇਸ ਦੁਨੀਆ 'ਚ ਨਹੀਂ ਹੈਗੇ, ਤੇ ਇਹ ਉਹਨਾਂ ਦੀ ਬੇਟੀ ਹੈ। ਬਿਲਕੁਲ ਉਹਨੇ ਸਹੀ ਕਿਹਾ ਵੀ ਸਾਡੇ ਬਾਪ ਨੇ ਜੋ ਵੀ ਗਾਇਆ, ਸਾਨੂੰ ਉਹਨਾਂ 'ਤੇ ਫਖਰ ਹੈ।
ਫਖਰ ਹੈ।
ਤੇ ਫਿਰ ਜਿਵੇਂ ਹੁਣ ਸਿੱਧੂ ਮੂਸੇਵਾਲੇ ਦਾ ਬਾਪ ਹੈ, ਉਹਨੂੰ ਵੀ ਆਪਣੇ ਬੇਟੇ ਦਾ ਫਖਰ ਹੋਏਗਾ, ਜ਼ਾਹਰੀ ਗੱਲ ਉਹਦੇ।
ਉਹਨੂੰ ਵੀ ਆਪਣੇ ਬੇਟੇ ਤੇ ਫਖਰ ਹੈ। ਮਾਸ਼ਾਅੱਲਾ, ਉਹਨਾਂ ਤੇ ਫੈਨ ਫਾਲੋਇੰਗ ਇੰਨੀ ਜ਼ਿਆਦਾ ਹੈ ਤੇ ਉਹਨਾਂ ਦੇ ਹਜੇ ਤੱਕ ਲੋਕੀ ਉਹਨੂੰ ਇੰਨਾ ਪਸੰਦ ਕਰਦੇ ਨੇ, ਇੰਨੇ ਉਹਨਾਂ ਦੇ Song ਨੂੰ ਇੰਜੋਏ ਕਰਦੇ ਨੇ, ਬਹੁਤ ਮਜ਼ਾ।
ਹਾਂ, ਕਿੰਨੀ ਫਨ ਫੀਲਿੰਗ ਹੈ। ਤੇ ਇਹਨੇ ਦੇਖ ਲੈ, ਇਹਨੇ ਕਿੱਡੀ ਅੱਛੀ ਗੱਲ ਕਰਨੀ। ਉਹਨੇ ਕਿਹਾ ਜਿੰਨੇ ਗਾਣੇ ਪਏ ਆ ਨਾ ਉਹਦੇ, ਜਾਂ ਜਿੰਨਾ ਲੋਕ ਉਹਨੂੰ ਪਿਆਰ ਕਰਦੇ, ਦੋ ਹਜ਼ਾਰ ਪੰਤਾਲੀ ਤੱਕ ਵੀ ਉਹਨੂੰ ਐਵੇਂ ਹੀ ਸੁਣਨਾ ਆਣਾ।
ਹਾਂ। ਉਹ ਹਾਂ, ਉਹ- ਉਹਨਾਂ ਦੇ ਹੁੰਦਿਆਂ ਕੋਈ ਅੱਗੇ ਨਹੀਂ ਆ ਸਕਦਾ।
ਹਾਂ, ਹਲੇ ਵੀਹ ਸਾਲ ਤੱਕ ਵੀ, ਯਾਨੀ ਕਿ ਕਿਸੇ ਹੋਰ ਦਾ ਚਾਂਸ ਕੋਈ ਨਹੀਂ ਕਿ ਇੱਦਾਂ ਉਹਨਾਂ ਦੇ ਅੱਗੇ ਆ ਜਾਵੇ ਉਹਨਾਂ ਹੁੰਦੇ ਆ।
ਚਾਂਸ ਨਹੀਂ ਹੈ। ਹਮ।
ਤੇ ਲੋ ਜੀ, ਬਹੁਤ ਵਧੀਆ ਵੀਡੀਓ, ਤੇ ਬਹੁਤ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣਾ ਨਾਮ ਬਣਾਇਆ, ਉਹਨਾਂ ਦੇ ਨਾਂ ਵੱਜਦੇ ਰਹਿੰਦੇ ਨੇ ਤੇ ਵੱਜਦੇ ਰਹਿਣਗੇ।
ਉਹਨਾਂ ਦੇ ਨਾਮ ਵੱਜਦੇ ਨੇ ਅੱਜ ਅੱਜ ਵੀ ਅੱਜ ਵੀ। ਇੱਦਾਂ ਹੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੀਆਂ ਤਾਰੀਫਾਂ ਕਰਦੇ ਨੇ ਤੇ ਇੱਦਾਂ ਹੀ ਉਹਨਾਂ ਨੂੰ ਮਤਲਬ ਉਹਨਾਂ Song ਟ੍ਰੈਂਡਿੰਗ 'ਚ ਜਾਂਦੇ ਨੇ।
ਹੂੰ ਬਿਲਕੁਲ, ਇੱਜ਼ਤਾਂ ਮਿਲਦੀਆਂ ਨੇ। ਤੇ ਬਾਕੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ ਵੀਡੀਓ? ਸਾਨੂੰ ਤੇ ਬਹੁਤ ਵਧੀਆ ਲੱਗੀ। ਅਗਲਾ ਗਾਣਾ ਅਸੀਂ ਲੈ ਕੇ ਆਵਾਂਗੇ ਸਿੱਧੂ ਮੂਸੇਵਾਲੇ ਦਾ। ਤੇ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਅਸੀਂ ਵੀ ਮਿਹਨਤ ਕਰ ਰਹੇ ਹਾਂ, ਅਸੀਂ ਵੀ ਆਪਣਾ ਨਾਮ ਬਣਾ ਰਹੇ ਹਾਂ ਤੁਹਾਡੇ ਸਿਰ 'ਤੇ।
ਹਮ।
ਬਾਕੀ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।